ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। Fatehgarh Sahib ਤੋਂ ਇੱਕ ਫਾਰਮ ਹਾਊਸ ਦੇ ਵਿਚਕਾਰ ਮਜ਼ਦੂਰਾਂ ਦੇ ਨਾਲ ਜੋ ਕੁੱਟਮਾਰ ਕੀਤੀ ਜਾਂਦੀ ਹੈ, ਮਾਮਲਾ ਡੀਜੀਪੀ ਤੱਕ ਪਹੁੰਚਦਾ ਹੈ। ਅੱਜ ਸ਼ਿਕਾਇਤ ਦੇ ਕੇ ਆਏ ਨੇ। ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਨਾਂ ਕੀ ਹੈ ਤੇ ਤੁਸੀਂ ਕੀ ਕਰਦੇ ਹੋ?
ਅ, ਮੇਰਾ ਨਾਮ ਅਮਨ ਸਰੀਨ ਹੈਗਾ ਜੀ। ਮੈਂ ਅ, ਫਤਿਹਗੜ੍ਹ ਤਹਿਸੀਲ ਬੱਸੀ ਪਠਾਣਾ ਮਹਿਦੂਦਾਂ 'ਚ ਮੇਰਾ ਫਾਰਮ ਹੈਗਾ ਅਤੇ ਮੈਂ I T ਦਾ ਕੰਮ ਕਰਦਾ ਸੈਕਟਰ ਸੜਸਠ I T park ਵਿੱਚ, ਅਤੇ ਮੈਨੂੰ ਐਕਸਪੀਰੀਅੰਸ ਵੀਹ ਸਾਲ ਤੋਂ ਮੈਂ ਆਹੀ ਕੰਮ ਕਰ ਰਿਹਾ, I T ਦਾ ਹੀ ਕਰ ਰਿਹਾ। ਯੂ ਐਸ ਏ ਪ੍ਰੋਸੈਸ ਮੇਰੇ ਕੋਲ ਮੈਡੀਕਲ ਬਿਲਿੰਗ ਦਾ ਹੈਗਾ ਅਤੇ ਮੈਂ ਉੱਥੇ ਫਾਰਮ ਬਣਾ ਰਿਹਾ ਸੀ ਕਿ ਮੈਂ ਆਪਣਾ ਰਿਲੈਕਸੇਸ਼ਨ ਵਾਸਤੇ ਮੈਂ ਉੱਥੇ ਜਾ ਕੇ ਮੈਂ ਕੰਮ ਕਰਿਆ ਕਰਾਂ ਅਤੇ ਫਾਰਮਿੰਗ ਥੋੜ੍ਹੀ ਕਰਾਂ, ਕਿਉਂਕਿ ਆਫਟਰ ਕੋਵਿਡ ਮੈਨੂੰ ਲੱਗਾ ਕਿ ਆਪਣਾ ਮਤਲਬ ਫਾਰਮਿੰਗ ਬਹੁਤ ਜ਼ਰੂਰੀ ਹੈਗੀ ਆ। ਅਤੇ ਉਹ ਪੱਚੀ ਤਰੀਕ ਨੂੰ ਰਾਤ ਨੂੰ ਸਵਾ ਨੌ ਤੋਂ ਸਾਢੇ ਨੌ ਦੇ ਵਿੱਚ ਅਣਪਛਾਤੇ ਬੰਦੇ, ਸੱਤ ਤੋਂ ਅੱਠ ਬੰਦੇ ਮੇਰੇ ਫਾਰਮ 'ਚ ਪਿੱਛੋਂ ਕੰਧਾਂ ਟੱਪ ਕੇ ਆਉਂਦੇ ਨੇ ਅਤੇ ਉੱਥੇ ਜਿਹੜੀ ਲੇਬਰ ਕੰਮ ਕਰ ਰਹੀ ਸੀ, ਮਤਲਬ ਕੰਮ ਨਹੀਂ, ਉਹ ਰੋਟੀ ਰੋਟੀ ਬਣਾ ਰਹੀ ਸੀ ਰਾਤ ਨੂੰ, ਅਤੇ ਉਹਨਾਂ ਨੇ ਉਹਨਾਂ ਨੂੰ ਪਿੱਛੋਂ ਰੋਡਸ, ਹਥਿਆਰਾਂ ਨਾਲ, ਸੋਟਿਆਂ ਨਾਲ ਉਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਅਨ ਕੁਛ ਕੋਈ ਰੀਜ਼ਨ ਨਹੀਂ, ਉਹਨਾਂ ਨੂੰ ਕੁੱਟਣਾ, ਕੁੱਟਣ ਦਾ ਕੋਈ ਰੀਜ਼ਨ ਨਹੀਂ, ਨਾ ਨਾ ਮੇਰੇ ਨਾਲ ਕੋਈ ਰੀਜ਼ਨ, ਨਾ ਅੱਜ ਤੱਕ ਮੇਰੀ ਕੋਈ ਲੜਾਈ ਹੋਈ ਉੱਥੇ, ਅਤੇ ਪਤਾ ਨਹੀਂ ਕਿਸ ਕਰਕੇ ਯਾਨੀ ਕਿ ਉਹਨਾਂ ਨੇ ਇਹ ਕੰਮ ਕਾਰਵਾਈ ਕੀਤੀ। ਉਸ ਤੋਂ ਬਾਅਦ ਮੇਰੇ ਫਾਰਮ 'ਤੇ ਕਾਰਵਾਈ ਕਰਨ ਤੋਂ ਬਾਅਦ ਬੈਕ ਸਾਈਡ 'ਤੇ ਇੱਕ ਹੋਰ ਫ ਖੇਤ ਹੈਗਾ ਸੀ, ਉਹਦੇ ਵਿੱਚ ਇੱਕ ਭਈਆ ਰਹਿੰਦਾ ਸੀ, ਉਹਦੇ 'ਤੇ ਵੀ ਜਾਨੀ ਹਮਲਾ ਕੀਤਾ ਉਹਨਾਂ ਨੇ। ਅਤੇ ਇਹ ਨਹੀਂ ਹੈ ਕਿ ਸਿਰਫ ਮੇਰੇ 'ਤੇ ਕੀਤਾ, ਉਹਨਾਂ ਨੇ ਉਹ 'ਤੇ ਵੀ ਕੀਤਾ ਹੈਗਾ। ਉਹ ਉਸ ਭਈਏ ਦੇ ਤਾਂ ਮੋਢੇ ਹੀ ਵਿੱਚ ਫ ਫਰੈਕਚਰ ਕਰਤੇ ਅਤੇ ਉਹ ਤਾਂ ਹੁਣ ਸਾਰੀ ਉਮਰ ਕੰਮ ਨਹੀਂ ਕਰ ਸਕਦਾ, ਯਾਨੀ ਕਿ ਉਹ ਉਹ ਤਾਂ ਹੁਣ ਮਤਲਬ ਕਹਿਰਾਉਣ ਹੀ ਦਿਆ, ਯਾਨੀ ਕਿ ਮੇਰਾ ਨਾਲ ਕੀ।
ਸਰ ਜੀ, ਇੱਕ ਗੱਲ ਹੈਗੀ ਹੈ ਕਿ ਤੁਸੀਂ ਆਪਣੇ ਫਾਰਮ ਹਾਊਸ ਦੇ ਵਿਚਕਾਰ ਸੀਸੀਟੀਵੀ ਕੈਮਰੇ ਲਾਏ ਸਨ?
ਮੈਂ ਮੈਡਮ ਹਜੇ ਕਿਉਂਕਿ ਕੰਸਟਰਕਸ਼ਨ ਚੱਲ ਰਹੀ ਸੀ, ਮੈਂ ਉਹੀ ਕਿਹਾ ਆਫਟਰ ਕੰਪਲੀਸ਼ਨ ਮੈਂ ਲਗਾਵਾਂਗਾ, ਕਿਉਂਕਿ ਉਹਨਾਂ ਨੂੰ ਸਾਰਾ ਪਤਾ ਸੀ ਨਹੀਂ ਕੈਮਰੇ ਹੈਗੇ। ਉਹਨਾਂ ਨੇ ਪਿੱਛੋਂ ਲਾਈਟ ਵੀ ਬੰਦ ਕੀਤੀ ਉਸ ਟਾਈਮ, ਠੀਕ ਹੈ, ਉਹਨਾਂ ਨੂੰ ਸਾਰਾ ਸਿਸਟਮ ਪਤਾ ਸੀ। ਇਸ ਕਰਕੇ ਮੈਨੂੰ ਯਾਨੀ ਕਿ ਯਕੀਨ ਹੈਗਾ ਕਿ ਉਹ ਪਿੰਡ ਦੇ ਕੋਈ ਬੰਦੇ ਹੈਗੇ ਸੀ, ਕਿਉਂਕਿ ਪਿੱਛੋਂ ਸਿਰਫ ਕੋਈ ਜਾਣ ਪਛਾਣ ਵਾਲਾ ਹੀ ਯਾਨੀ ਕਿ ਐਂਟਰ ਕਰਦਾ ਹੈਗਾ। ਅਤੇ
ਇੱਕ ਹੋਰ ਗੱਲ ਹੈਗੀ ਹੈ, ਜਦ ਤੁਸੀਂ ਡੀਜੀਪੀ ਨੂੰ ਲਿਖਿਆ ਤਾਂ ਤੁਸੀਂ ਅਣਪਛਾਤੇ ਵਿਅਕਤੀ ਕਿਹਾ, ਲੇਕਿਨ ਤੁਹਾਨੂੰ ਉਹਨਾਂ ਦੇ ਬਾਰੇ, ਕਿਉਂਕਿ ਮਜ਼ਦੂਰਾਂ ਨੇ ਉਹਨਾਂ ਦੀ ਸ਼ਕਲ ਵਗੈਰਾ ਦੇਖੀ ਹੋਣਗੀ, ਉਹਨਾਂ ਨੂੰ ਪਤਾ ਹੋਏਗਾ ਕੌਣ ਨੇ।
ਮੈਡਮ, ਇੱਕ ਬੰਦਾ ਉਹਨਾਂ ਨੇ ਆਇਡੈਂਟੀਫਾਈ ਕੀਤਾ ਕਿ ਉਹਦਾ ਸੱਜਾ ਹੱਥ ਨਹੀਂ ਹੈਗਾ, ਅਤੇ ਉਹ ਸੱਜੇ ਹੱਥ ਵਾਲਾ ਯਾਨੀ ਕਿ ਇੱਕੋ ਹੀ ਸ ਪਿੰਡ ਵਿੱਚ ਬੰਦਾ ਹੈਗਾ, ਠੀਕ ਹੈ, ਉਹਦਾ ਨਾਮ ਰਣਧੀਰ ਸਿੰਘ ਹੈਗਾ, ਠੀਕ ਹੈ, ਉਹੀ ਆਇਡੈਂਟੀਫਾਈ ਹੋਇਆ। ਉਹ ਉਹ ਮੈਨੂੰ ਯਕੀਨ ਕਿੱਦਾਂ ਹੋ ਗਿਆ? ਉਸ ਤੋਂ ਬਾਅਦ ਦੋ ਦਿਨ ਬਾਅਦ ਉਹਨਾਂ ਨੇ ਮੇਰੇ ਜਿਹੜਾ ਮਾਲੀ ਹੈਗਾ ਉੱਥੇ ਮੈਂ ਰੱਖਿਆ ਹੈਗਾ, ਉਹਨੂੰ ਵੀ ਧਮਕੀ ਦਿੱਤੀ ਕਿ ਮੈਂ ਉਹਨਾਂ ਦਾ ਤਾਂ ਕੰਮ ਕਰ ਦਿੱਤਾ ਹੈਗਾ, ਤੂੰ ਨਿਕਲ ਹੁਣ ਇੱਥੋਂ, ਤੂੰ ਵੀ ਆਪਣੇ ਮੁਲਕ ਜਾ ਅਤੇ ਨਹੀਂ ਤਾਂ ਤੇਰਾ ਵੀ ਕੰਮ ਹੋ ਜਾਣਾ। ਫਿਰ ਮੈਨੂੰ ਯਕੀਨ ਹੋ ਗਿਆ ਕਿ ਆਪਣਾ ਇਹ ਉਹੀ ਬੰਦਾ ਹੋ ਸਕਦਾ ਹੈਗਾ।
ਕੀ ਇਹ ਪ੍ਰਵਾਸੀ ਮਜ਼ਦੂਰਾਂ ਤੇ ਪੰਜਾਬੀਆਂ ਦੀ ਲੜਾਈ ਸਮਝੀ ਜਾਵੇ? ਕਿਉਂਕਿ ਜ਼ਿਆਦਾਤਰ ਤਕਰੀਬਨ ਕਈ ਪਿੰਡਾਂ ਦੇ ਵਿਚਕਾਰ ਅਜਿਹੀ ਗੱਲ ਕਹੀ ਗਈ ਸੀ ਕਿ ਪਿੰਡਾਂ ਦੇ ਵਿਚਕਾਰ ਅਗਰ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਭਈਆ ਰਹਿੰਦੇ ਨੇ, ਤਾਂ ਉਹਨਾਂ ਨੂੰ ਇੱਕ ਹਦਾਇਤਾਂ ਜਾਰੀ ਕੀਤੀ। ਉਹ ਕਹਿੰਦੇ ਕਿ ਸਾਡਾ ਮਾਹੌਲ ਜੇ ਪੰਜਾਬ ਦੇ ਵਿਚਕਾਰ ਖਰਾਬ ਹੋ ਰਿਹਾ, ਇਹ ਕਈ ਹੋਇਆ ਹੈ ਕਈ ਪਿੰਡਾਂ ਦੇ ਵਿਚਕਾਰ।
ਮੈਨੂੰ ਮੈਡਮ ਨਹੀਂ ਲੱਗਦਾ, ਕਿਉਂਕਿ ਮੋਸਟਲੀ ਤਾਂ ਉੱਥੇ ਭਈਏ ਕੰਮ ਕਰਦੇ ਹੈਗੇ ਆ, ਅਤੇ ਇਹ ਨਹੀਂ ਹੈਗਾ ਸਿਰਫ ਮੇਰੇ ਭਈਏ ਕੰਮ ਕਰਦੇ, ਹੋਰ ਵੀ ਕੰਮ ਕਰਦੇ ਹੈਗੇ ਆ। ਅਤੇ ਇਹ ਮੈਨੂੰ ਨਹੀਂ ਲੱਗਦਾ ਕਿ ਇੱਦਾਂ ਦਾ ਹੈ, ਕਿਉਂਕਿ ਉਹ ਜਿਹੜਾ ਬੰਦਾ ਹੈਗਾ ਉਹਦੇ 'ਤੇ ਜਿਹਨੇ ਕੰਮ ਕੀਤਾ ਹੈਗਾ ਉਹ 'ਤੇ ਆਲਰੇਡੀ ਤਿੰਨ ਤਿੰਨ ਤੋਂ ਤਿੰਨ ਕ੍ਰਿਮੀਨਲ ਕੇਸ ਚੱਲ ਰਹੇ ਨੇ।
ਅੱਛਾ,
ਠੀਕ ਹੈ, ਉਹ ਕ੍ਰਿਮੀਨਲ ਮਾਈਂਡਡ ਹੀ ਹੈਗਾ। ਉਹਨੇ ਹੁਣ ਕ੍ਰਿਮੀਨਲ ਮਾਈਂਡਡ ਹੋਣ ਕਰਕੇ ਯਾਨੀ ਕੁਛ ਹਥਿਆਰ ਰੱਖਣ ਵਾਸਤੇ ਉਹਨੇ ਬਾਣਾ ਪਾਇਆ ਹੈਗਾ, ਰੀਸੈਂਟਲੀ ਪਾਇਆ ਉਹਨੇ। ਠੀਕ ਹੈ, ਪਹਿਲਾਂ ਤਾਂ ਨਹੀਂ ਬਾਣਾ ਪਾਇਆ ਹੈਗਾ ਸੀ, ਉਹਨੇ ਰੀਸੈਂਟਲੀ ਬਾਣਾ ਪਾਇਆ ਹੈਗਾ।
ਕਿਉਂਕਿ ਅਗਰ ਤੁਸੀਂ ਕਹਿ ਰਹੇ ਹੋ ਕਿ ਉਹਨੇ ਹੁਣੇ ਬਾਣਾ ਪਾਇਆ, ਤਾਂ ਨਿਹੰਗ ਜੀ ਨੇ ਕਿਸੇ ਨੂੰ ਅਗਰ ਇਸ ਤਰ੍ਹਾਂ ਦੇਖਦੇ ਨੇ ਕਿ ਉਹਨੇ ਜਾਣਬੁੱਝ ਕੇ ਪਾਇਆ, ਤਾਂ ਉਹਦਾ ਬਾਣਾ ਉਤਾਰਿਆ ਜਾਂਦਾ, ਉਹਨੂੰ ਸਜ਼ਾ ਦਿੱਤੀ ਜਾਂਦੀ ਹੈ।
ਮੈਡਮ, ਮੈਂ ਮੈਂ ਕਿਉਂਕਿ ਤੁਹਾਡੇ ਜ਼ਰੀਏ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗਾ, ਅਪੀਲ ਕਰਨਾ ਚਾਹਾਂਗਾ ਕਿ ਇੱਦਾਂ ਦੇ ਜਿਹੜੇ ਹੈਗੇ ਆ, ਕਿਉਂਕਿ ਨਾਮ ਖਰਾਬ ਕਰ ਰਹੇ ਆ। ਉਹ ਜਿਹੜੇ ਨਿਹੰਗ ਹੈਗੇ ਆ, ਉਹ ਬੰਦਿਆਂ ਦੀ ਜਾਨ ਬਚਾਉਂਦੇ, ਨਾ ਕਿ ਨਿਹੱਥਿਆਂ ਨੂੰ ਰੋਟੀ ਖਾਂਦਿਆਂ ਨੂੰ ਮਾਰਦੇ ਆ। ਮੈਂ ਤਾਂ ਅੱਜ ਤੱਕ ਮੈਂ ਜਦੋਂ ਤੱਕ ਮੈਂ ਪੰਜਾਬ 'ਚ ਮੈਨੂੰ ਪੰਤਾਲੀ ਸੰਤਾਲੀ ਸਾਲ ਹੋ ਗਏ ਆ, ਮੈਂ ਤਾਂ ਦੇਖਿਆ ਨਹੀਂ ਹੈਗਾ ਕਿ ਇੱਦਾਂ ਦੇ ਨਿਹੰਗ ਵੀ ਯਾਨੀ ਕਿ ਇੱਦਾਂ ਕਰਦੇ ਹੈਗੇ ਆ। ਅਤੇ ਉਹ ਲੋਕਾਂ ਦੀ ਜਾਨ ਬਚਾਉਂਦੇ, ਨਾ ਕਿ ਲੋਕਾਂ ਨੂੰ ਨਿਹੱਥਿਆਂ ਨੂੰ ਮਾਰਦੇ ਆ, ਉਹ ਵੀ ਰਾਤ ਨੂੰ ਰੋਟੀ ਖਾਂਦੇ ਹੋਏ। ਇਹ ਤਾਂ ਯਾਨੀ ਕਿ ਸਾਡੇ ਉਹ ਲੰਗਰ ਲਾਉਣ ਵਾਲੀ ਸਕੀ ਹੈਗਾ ਸਿਸਟਮ, ਇਹ ਤਾਂ ਬਿਲਕੁਲ ਗਲਤ ਗੱਲ ਹੋਈ ਉਹਨਾਂ ਨਾਲ।
ਅੱਛਾ, ਤੁਸੀਂ ਡੀਜੀਪੀ ਨੂੰ ਮਿਲ ਕੇ ਆਏ, ਡੀਜੀਪੀ ਨੇ ਕੀ ਕਿਹਾ ਹੈ?
ਹਜੇ ਹਜੇ ਉਹਨਾਂ ਨੂੰ ਮਿਲਿਆ ਨਹੀਂ ਕਿਉਂਕਿ ਉਹ ਬਿਜ਼ੀ ਹੈਗੇ ਸੀ, ਅਤੇ ਉਹਨਾਂ ਨੂੰ ਮੈਂ ਮੇਲ ਕਰ ਦਿੱਤੀ ਹੈਗੀ ਆ, ਅਤੇ ਮੈਂ ਰਿਕੁਐਸਟ ਉਹਨਾਂ ਨੂੰ ਫਿਰ ਦੁਬਾਰਾ ਜਾਵਾਂਗਾ ਉਹਨਾਂ ਕੋਲ ਮਿਲਣ ਵਾਸਤੇ ਕਿ ਮੇਰੀ ਜਿਹੜੀ ਗੁਹਾਰ ਹੈਗੀ ਆ ਯਾਨੀ ਕਿ ਸੁਣੀ ਜਾਵੇ।
ਤਾਂ ਇਹਨਾਂ ਨੇ ਡੀਜੀਪੀ ਨੂੰ ਮੇਲ ਜ਼ਰੂਰ ਕਰਤੀ ਹੈ ਕਿ ਇਹਨਾਂ ਨੇ ਕਿਹਾ ਕਿ ਨਿਹੰਗ ਦਾ ਬਾਣਾ ਪਾਇਆ ਹੋਇਆ ਤੇ ਨਿਹੰਗ ਕਦੇ ਵੀ ਨਿਹੱਥਿਆਂ ਤੇ ਵਾਰ ਨਹੀਂ ਕਰਦੇ ਨੇ, ਤੇ ਇਹ ਨਿਹੰਗ ਸਿੰਘਾਂ ਤੋਂ ਵੀ ਅਪੀਲ ਕਰਦੇ ਨੇ ਕਿ ਉਹ ਜੋ ਨਿਹੰਗ ਬਣਿਆ, ਜਿਹਨੇ ਹੁਣੇ ਬਾਣਾ ਪਾਇਆ, ਉਸ ਦੇ ਉੱਤੇ ਜੇ ਹੈ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹ ਜੋ ਹੈ ਉਸ ਦੀ ਜੇ ਦਿਮਾਗ ਹੀ ਹੈਗਾ ਉਹ ਸੰਤੁਲਨ ਜੇ ਹੈਗਾ ਕ੍ਰਿਮੀਨਲ ਮਾਈਂਡ ਦਾ ਹੈਗਾ, ਤਾਂ ਉਸ ਤੇ ਕਾਰਵਾਈ ਹੋਣੀ ਚਾਹੀਦੀ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।